ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਹੰਦ ਨਜ਼ਦੀਕ ਪਿੰਡ ਮੰਢੌਰ। ਪਿੰਡ ਮੰਢੌਰ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਮਾਘੀ ਦੇ ਦਿਹਾੜੇ ਮੌਕੇ ਟਿੱਕੀਆਂ, ਪਕੌੜੇ, ਚਾਹ ਆਦਿ ਦਾ ਲੰਗਰ ਲਗਾਇਆ ਹੋਇਆ। ਕੋਈ ਵੀ ਸਮਾਗਮ ਹੋਵੇ, ਪਿੰਡ ਮੰਢੌਰ ਦੇ ਸਮੂਹ ਨਗਰ ਨਿਵਾਸੀਆਂ ਦਾ ਵੱਡਾ ਉਪਰਾਲਾ ਹੁੰਦਾ ਹੈ ਕਿ ਉਹ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤੇ ਉੱਥੇ ਹੀ ਲੰਗਰ ਲਗਾਏ ਜਾਂਦੇ ਨੇ। ਅੱਜ ਮਾਘੀ ਸੰਗਰਾਂਦ ਦੇ ਦਿਹਾੜੇ ਮੌਕੇ ਜਿਹੜਾ ਲੰਗਰ ਲਗਾਇਆ ਹੋਇਆ, ਆਪਣੇ ਕੋਲ ਪਿੰਡ ਦੇ ਪਤਵੰਤੇ ਸੱਜਣ, ਸਮੂਹ ਨਗਰ ਨਿਵਾਸੀ ਮੌਜੂਦ ਨੇ, ਉਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਮੰਢੌਰ ਹਰ ਸਾਲ ਦੀ ਤਰ੍ਹਾਂ ਮਾਘੀ ਦੇ ਉੱਪਰ ਇਸ ਵਾਰ ਵੀ ਅਸੀਂ ਲੰਗਰ ਲਾਇਆ, ਟਿੱਕੀਆਂ ਦਾ ਲੰਗਰ ਲਾਇਆ, ਜਿਹਦੇ ਵਿੱਚ ਸਾਨੂੰ ਸਾਡੇ ਪਿੰਡ ਦੇ ਸਾਰੇ ਸਮੂਹ ਸੰਗਤ ਨੇ ਸਹਿਯੋਗ ਕਰਿਆ। ਸਮੂਹ ਨਗਰ ਨੇ ਸਾਡਾ ਪੂਰਾ ਸਹਿਯੋਗ ਕਰਦੇ ਨੇ। ਹਰ ਵਾਰ ਦੀ ਤਰ੍ਹਾਂ ਜਿਵੇਂ ਅਸੀਂ ਹਰੇਕ ਸਾਲ ਅਸੀਂ ਲੰਗਰ ਲਾਉਂਦੇ ਹਾਂ ਤਾਂ ਸਾਰਾ ਪਿੰਡ ਸਾਡਾ ਸਹਿਯੋਗ ਕਰਦਾ। ਅਸੀਂ ਸਾਰੇ ਪਿੰਡ ਦਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਅਸੀਂ ਆਪਣੇ ਜਿਹੜੇ ਬਾਹਰ ਬੈਠੇ ਨੇ NRI ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਇੱਕ ਸੱਦੇ ਤੇ ਜੇ ਅਸੀਂ ਕੋਈ ਵੀ ਆਪਣੀ ਪਰੇਸ਼ਾਨੀ ਦੱਸਦੇ ਹਾਂ ਵੀ ਆਪਾਂ ਲੰਗਰ ਦੇ ਇੰਨੇ ਪੈਸੇ ਲੱਗਣੇ ਨੇ, ਤਾਂ ਸਾਨੂੰ ਸੇਵਾ ਦੀ ਇੰਨੀ ਲੋੜ ਆ, ਤਾਂ ਉਹ ਬਿਨਾਂ ਝਿਜਕ ਤੋਂ, ਬਿਨਾਂ ਕਿਸੇ ਨਾਂਹ ਨੁੱਕਰ ਕਰੇ ਤੋਂ ਸਾਨੂੰ ਹਰ ਲੰਗਰ ਦੇ ਵਿੱਚ ਸਹਿਯੋਗ ਕਰਦੇ ਨੇ। ਅਸੀਂ ਉਹਨਾਂ ਦਾ ਵੀ ਹੱਥ ਦੇ ਬੰਨ੍ਹ ਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਮਾਲਕ ਮਹਾਰਾਜ ਉਹ ਬਾਹਰ ਬੈਠੇ ਕਮਾਈਆਂ ਕਰਨੇ ਨੇ ਤੇ ਉਹਨਾਂ ਦੇ ਵੀ ਕਿਰਪਾ ਕਰੇ, ਬਰਕਰਾਰ ਰੱਖੇ ਹੋਏ ਮਾਲਕ, ਉਹਨਾਂ ਦੇ ਵੀ ਕਿਰਪਾ ਰੱਖੇ।
ਇਹ ਤੁਹਾਡਾ ਮੈਂ ਦੇਖਿਆ ਜੀ, ਕੋਈ ਵੀ ਦਿਹਾੜਾ ਹੋਵੇ, ਕੋਈ ਵੀ ਸਮਾਗਮ ਹੋਵੇ, ਤੁਸੀਂ ਇਹ ਲੰਗਰ ਲਗਾ ਦਿੰਦੇ ਹੋ। ਇਹਦੇ ਵਿੱਚ ਤੁਹਾਡੇ ਮਤਲਬ ਸਾਰੇ ਨਗਰ ਦਾ ਸਹਿਯੋਗ ਹੁੰਦਾ, ਸਾਰੇ ਨਗਰ ਦਾ?
ਇਹ ਸਾਡੇ ਲੰਗਰ ਦੇ ਵਿੱਚ ਸਾਡੇ ਸਮੂਹ ਸਾਰੇ ਨਗਰ ਦਾ, ਹਰ ਇੱਕ ਘਰ ਦਾ, ਸਾਡਾ ਸਾਰਿਆਂ ਦਾ ਸਹਿਯੋਗ ਹੁੰਦਾ। ਅਸੀਂ ਹਰ ਇੱਕ ਘਰ ਦੇ ਵਿੱਚ ਜਾਂਦੇ ਹਾਂ, ਤਿਲ ਫੁੱਲ ਜੋ ਵੀ ਅਗਲਾ ਆਪਣੀ ਸ਼ਰਧਾ ਦੇ ਹਿਸਾਬ ਨਾਲ ਸਾਨੂੰ ਜੋ ਵੀ ਆਪਣੀ ਸੇਵਾ ਦਿੰਦਾ ਸਾਨੂੰ, ਅਸੀਂ ਉਹ ਸੇਵਾ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਸਾਨੂੰ ਸਾਰੇ ਨਗਰ ਦਾ ਸਹਿਯੋਗ ਹੁੰਦਾ ਹੈ। ਸਾਡੇ ਬਾਹਰ ਬੈਠੇ ਯਾਰ ਦੋਸਤ ਹੋ ਗਏ, ਕੋਈ ਨੇੜੇ ਤੇੜੇ ਦੇ ਪਿੰਡਾਂ ਦੇ ਸਹਿਯੋਗੀ ਸੱਜਣ ਹੋ ਗਏ, ਨੇੜੇ ਤੇੜੇ ਪਿੰਡਾਂ ਦੇ ਸਰਪੰਚ ਹੋ ਗਏ, ਜਿਹੜੇ ਸਾਨੂੰ ਪੂਰਾ ਇਸ ਲੰਗਰ ਦੇ ਵਿੱਚ ਸਹਿਯੋਗ ਕਰਦੇ ਨੇ।
ਇਹ ਪਿੰਡ ਦੀ ਪੰਚਾਇਤ, ਕਲੱਬ, ਉਹਨਾਂ ਦਾ ਵੀ?
ਅਸੀਂ ਵਿਸ਼ੇਸ਼ ਧੰਨਵਾਦ ਅਸੀਂ ਆਪਣੇ ਸਰਪੰਚ ਸਾਹਿਬ ਦਾ ਕਰਦੇ ਹਾਂ, ਸਾਡੇ ਨਵੇਂ ਬਣੇ ਕਲੱਬ ਪ੍ਰਧਾਨ ਸਤਵਿੰਦਰ ਭੰਗੂ ਦਾ ਕਰਦੇ ਹਾਂ, ਜਿਹੜੇ ਸਾਨੂੰ ਹਰੇਕ ਚੀਜ਼ ਦੇ ਵਿੱਚ ਪੰਚਾਇਤ ਵੱਲੋਂ ਵੀ ਸਹਿਯੋਗ ਕਰਦੇ ਨੇ ਤੇ ਸਾਨੂੰ ਕਲੱਬ ਵੱਲੋਂ ਵੀ ਐਤਕੀ ਪੂਰਾ ਸਹਿਯੋਗ ਦਿੱਤਾ ਗਿਆ ਹੈ।
ਤੇ ਹੋਰ ਨਾ ਮਤਲਬ ਜਿਹੜੇ ਪਿੰਡਾਂ ਦੇ ਨਗਰ ਨਿਵਾਸੀ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਬਾਕੀ ਅਸੀਂ ਸਾਰੇ ਸੰਗਤ ਨੂੰ, ਆਪਣੇ ਨੇੜੇ ਤੇੜੇ ਪਿੰਡਾਂ ਨੂੰ ਸਹਿਯੋਗ ਕਰਦੇ ਹਾਂ ਵੀ ਆਪਾਂ ਜਿਹੜੀ ਇਹ ਧਰਤੀ ਆ, ਆਪਾਂ ਬਹੁਤ ਪਵਿੱਤਰ ਧਰਤੀ ਤੇ ਬਿਰਾਜਮਾਨ ਆਪਾਂ ਕੋਲ ਬੈਠੇ ਆ, ਆਪਣੇ ਨਾਲੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ, ਜਿੱਥੇ ਦੀ ਧਰਤੀ ਤੋਂ ਲੋਕ ਬਹੁਤ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਆ। ਅਸੀਂ ਤਾਂ ਸਿਰਫ 4-5 ਕਿਲੋਮੀਟਰ ਤੇ ਬੈਠੇ ਆ। ਅਸੀਂ ਬਹੁਤ ਆਪਦੇ ਆਪ ਨੂੰ ਸੁਭਾਗੀ ਸਮਝਦੇ ਆ ਵੀ ਅਸੀਂ ਇੱਕ ਪਵਿੱਤਰ ਧਰਤੀ ਦੇ ਉੱਪਰ ਬੈਠੇ ਆ। ਤੇ ਅਸੀਂ ਇਹ ਇੱਕ ਅਪੀਲ ਵੀ ਕਰਦੇ ਆ ਆਪਣੇ ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਤੁਸੀਂ ਵੀ ਵੱਧ ਚੜ੍ਹ ਕੇ ਆਪਣੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਕਰੋ, ਲੰਗਰਾਂ ਦੇ ਵਿੱਚ ਮਦਦ ਕਰਿਆ ਕਰੋ ਜਿੰਨੀ ਵੀ ਹੋ ਸਕਦੀ ਹੈ।
ਜਿਹੜੇ ਤੁਹਾਡੇ ਪਿੰਡ ਦੀ ਮਤਲਬ ਆਬਾਦੀ ਕਿੰਨੀ ਹੈ? ਕਿ ਮੈਂ ਦੇਖਿਆ ਕਿ ਸਾਰਾ ਪਿੰਡ ਹੀ ਉੱਥੇ ਜੀਟੀ ਰੋਡ ਤੇ ਜਦੋਂ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ, ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ।
ਹਾਂਜੀ, ਹਾਂਜੀ।
ਕਿੱਡਾ ਕੁ ਪਿੰਡ ਹੈ ਤੁਹਾਡਾ ਜੀ ਇਹ?
ਸਾਡੇ ਪਿੰਡ ਦੀ ਆਬਾਦੀ ਤੁਸੀਂ ਲਾ ਲਓ ਵੀ 550 ਵੋਟ ਆ, 550 ਵੋਟ ਆ, 550 ਵੋਟ, ਜਿਹਦੇ ਵਿੱਚ ਸਾਡੇ ਤੁਸੀਂ ਲੰਗਰ ਦੇਖਿਆ ਹੀ ਆ, ਸ਼ਹੀਦੀ ਸਭਾ ਦੇ ਕਰਿਆ ਹੋਇਆ ਸੀ ਅਸੀਂ ਆਪਾਂ ਸਾਰੇ ਪਿੰਡ ਦੇ ਸਹਿਯੋਗ ਨਾਲ। ਤੁਸੀਂ ਲਾ ਲਓ ਵੀ ਸਾਡੇ ਲੰਗਰ ਦੇ ਵਿੱਚ ਹਰ ਇੱਕ ਘਰ ਦਾ ਇੱਕ ਇੱਕ ਦੋ ਦੋ ਮੈਂਬਰ ਉੱਥੇ ਲੰਗਰ ਦੇ ਵਿੱਚ ਪਹੁੰਚਿਆ।
ਸਾਰੇ ਨੌਜਵਾਨ, ਮੈਂ ਕਹਿੰਦਾ ਵੀ ਵੱਡੀ ਗਿਣਤੀ ਵਿੱਚ, ਲੰਗਰ ਵੀ ਬਹੁਤ, ਮੈਂ ਕਹਿੰਦਾ ਦੋ ਦਿਨ ਲਗਾਤਾਰ ਚੱਲਿਆ ਜੀ।
ਹਾਂਜੀ, ਹਾਂਜੀ। ਪਹਿਲੇ ਦਿਨ ਆਪਾਂ ਕੜ੍ਹੀ ਚੌਲ ਦਾ ਲੰਗਰ ਲਾਇਆ ਸੀ, ਦੂਜੇ ਦਿਨ ਪ੍ਰਸ਼ਾਦਾ ਦਾ ਲਾਇਆ ਸੀ। ਤੁਸੀਂ ਦੇਖਿਆ ਹੀ ਆ ਉੱਥੇ ਰਸ਼ ਕਿੰਨਾ ਹੁੰਦਾ। ਤੇ ਸਾਡੇ ਲੰਗਰ ਦੇ ਵਿੱਚ ਸਾਡੇ ਪਿੰਡ ਦੇ ਨੇ ਸਾਰੇ ਬੰਦਿਆਂ ਨੇ ਸਹਿਯੋਗ ਕਰਿਆ। ਅਸੀਂ ਸਭ ਨੇ ਸਾਰੇ ਪਿੰਡ ਦੇ ਨਗਰ ਦਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਹਰ ਇੱਕ ਲੰਗਰ ਦੇ ਵਿੱਚ ਸਾਡਾ ਸਹਿਯੋਗ ਕਰਦੇ ਨੇ। ਤੇ ਕੋਈ ਵੀ ਬੰਦੇ ਜਿਹੜੇ ਪਹੁੰਚ ਵੀ ਨਹੀਂ ਸਕਦੇ, ਉਹ ਵੀ ਸਾਡੇ ਤੇ ਯਾਨੀ ਕਿ ਵਿਸ਼ਵਾਸ ਰੱਖਦੇ ਨੇ ਵੀ ਅਸੀਂ ਜੋ ਵੀ ਆਪਣੀ ਤਿਲ ਫੁੱਲ ਆਪਾਂ ਉਹਨਾਂ ਨੂੰ ਇਕੱਠਾ ਕਰਕੇ ਦਿੰਦੇ ਹਾਂ ਤਾਂ ਉਹ ਸਹੀ ਤਰੀਕੇ ਨਾਲ ਉਹਨਾਂ ਦਾ ਸਹੀ ਕਿਤੇ ਤਰੀਕੇ ਨਾਲ ਅਸੀਂ ਆਪਣਾ ਲਾਉਂਦੇ ਹਾਂ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਦੇ ਰਹਿਣ, ਪਿੰਡ ਦਾ ਭਾਈਚਾਰਾ, ਪਿੰਡ ਦਾ ਏਕਾ ਬਣਿਆ ਰਹੇ। ਇਹ ਸਮੂਹ ਪਿੰਡ ਦੇ ਨਗਰ ਨਿਵਾਸੀਆਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਪਰਮਾਤਮਾ। ਜੋ ਤਨ ਮਨ ਦੇ ਨਾਲ ਕੋਈ ਵੀ ਲੰਗਰ ਹੋਵੇ, ਕੋਈ ਵੀ ਦਿਹਾੜਾ ਹੋਵੇ, ਕੋਈ ਵੀ ਸਮਾਗਮ ਹੋਵੇ, ਤਨ ਮਨ ਦੇ ਨਾਲ ਸੇਵਾ ਕਰਦੇ ਨੇ। ਵਾਹਿਗੁਰੂ ਪਰਮਾਤਮਾ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।